ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਧੰਨਵਾਦ ਕਰਦੇ ਆ, ਹਨਾ, ਸਾਰੀ ਸੰਗਤ ਦਾ, ਹਿੰਦੂ ਭਰਾਵਾਂ ਦਾ, ਆਪਣੇ ਮੁਸਲਮ ਭਰਾਵਾਂ ਦਾ, ਠੀਕ ਹੈ, ਸਾਰਾ ਸਿੱਖ ਭਾਈਚਾਰਾ ਦਾ ਆਪਣਾ ਇਸ ਅੰਦੋਲਨ ਨਾਲ ਜੁੜਿਆ ਹੋਇਆ, ਕਿਉਂਕਿ ਬਾਬਾ ਜੀ ਸਾਡਾ ਸਾਰਿਆਂ ਨੇ ਸਾਥ ਦਿੱਤਾ ਹੈ। ਅਸੀਂ ਹੁਣ ਬਰਨਾਲੇ ਵਾਲੇ ਪਾਸਿਓਂ ਆਏ ਆ, ਪਹਿਲਾਂ ਖਨੌਰੀ ਤੋਂ ਚੱਲੇ ਸੀਗੇ, ਹਨਾ। ਸਾਰਾ ਹੀ ਜਾਮ ਪਿਆ ਬਾਬਾ ਜੀ, ਸਾਰਾ ਹੀ ਬੰਦ ਕਰਿਆ ਹੋਇਆ। ਸਾਰੀ ਕਾਇਨਾਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ ਤੇ ਆਪਣੇ ਅੰਦੋਲਨ ਦੇ ਨਾਲ ਆ, ਕਿਉਂਕਿ ਬਾਬਾ ਜੀ ਸਾਡੇ ਸਤਿ ਸ੍ਰੀ ਅਕਾਲ। ਪਹਿਰਾ ਦਿਆਂਗੇ ਠੋਕ ਕੇ, ਜਿੰਦਾਬਾਦ ਜਿੰਦਾਬਾਦ। ਕਿਉਂਕਿ ਬਾਬਾ ਜੀ ਜਿਹੜੀ ਸਾਡੀ ਲੜਾਈ ਹੈ ਨਾ, ਉਹ ਜਾਇਜ਼ ਲੜਾਈ ਆ। ਹਰ ਇੱਕ ਬੰਦਾ ਚਾਹੁੰਦਾ ਹੈ ਨਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਆਫਿਸ ਦੇ ਅੰਦਰ ਲੱਗਿਆ ਹੋਇਆ ਹੈ ਨਾ, ਕੋਈ ਮੁਲਾਜ਼ਮ ਆ, ਵੀ ਯਾਰ ਮੇਰੀ ਮਿਹਨਤ ਦਾ ਮੁੱਲ ਮਿਲੇ, ਹੈ ਨਾ। ਅਸੀਂ ਵੀ ਆਹੀ ਚਾਹੁੰਦੇ ਆ ਵੀ ਸਾਨੂੰ ਐਮਐਸਪੀ ਦਾ ਸਾਡਾ ਗਰੰਟੀ ਕਾਨੂੰਨ ਮਿਲੇ। ਸਰਕਾਰਾਂ ਨੇ ਸਵਾਮੀਨਾਥਨ ਰਿਪੋਰਟ ਬਣਾਈ ਹੋਈ ਆ, ਠੀਕ ਹੈ, ਵੀ ਉਹ ਲਾਗੂ ਕੀਤੀ ਜਾਵੇ। ਜਿਹੜਾ ਸਾਡਾ ਬਣਦਾ ਹੱਕ ਆ, ਮਿਹਨਤ ਦਾ ਮੁੱਲ ਆ, ਉਹ ਸਾਨੂੰ ਸਰਕਾਰਾਂ ਦੇਣ। ਹਰ ਇੱਕ ਬੰਦਾ ਚਾਹੁੰਦਾ ਜੀ, ਹੈ ਨਾ ਇਹ। ਤੇ ਸਾਡੀ ਲੜਾਈ ਹੈ ਨਾ ਜਿਹੜੀ, ਇਹ ਜਾਇਜ਼ ਲੜਾਈ ਹੈ ਨਾ। ਤੇ ਜਿਹੜੇ ਅੰਦੋਲਨ ਨੇ ਸਟਾਰਟ ਕਰਾਏ ਹੋਏ ਹੋਏ ਨੇ, ਇਹ ਕਿਸੇ ਬੰਦੇ ਦੀ ਖੇਡ ਨਹੀਂ ਹੈਗੇ, ਹੈ ਨਾ। ਇਹ ਅਕਾਲ ਪੁਰਖ ਨੇ ਡਿਊਟੀਆਂ ਲਾਈਆਂ ਹੋਈਆਂ ਨੇ ਤੇ ਨਿੱਤਰ ਕੇ ਆਏ ਨੇ ਲੋਕ, ਲੜਨ ਵਾਲੇ ਲੋਕ ਵੀ ਨਿੱਤਰ ਕੇ ਆਏ ਨੇ, ਹੈ ਨਾ। ਤੇ ਜਿਨ੍ਹਾਂ ਨੇ ਗੱਦਾਰੀਆਂ ਪਹਿਲਾਂ ਕੀਤੀਆਂ ਨੇ ਤੇ ਅੱਜ ਵੀ ਸਾਥ ਨਹੀਂ ਦੇ ਰਿਹਾ, ਉਹਨਾਂ ਦੇ ਵੀ ਚਿਹਰੇ ਨੰਗੇ ਹੋ ਰਹੇ ਨੇ ਸਾਰਿਆਂ ਦੇ, ਹੈ ਨਾ। ਤੇ ਬਸ ਇਹੀ ਹੈ ਬਾਬਾ ਜੀ, ਚੜ੍ਹਦੀ ਕਲਾ ਚ ਰਹੋ ਸਾਰੇ ਦੇ ਸਾਰੇ, ਹੈ ਨਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਢਾਲ ਆਪਾਂ ਨੇ ਬਣਨਾ ਆ। ਨੌਜਵਾਨਾਂ ਨੂੰ ਖਾਸ ਕਰ ਬੇਨਤੀ ਕਰਦੇ ਆ, ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ, ਹਰਿਆਣੇ ਪ੍ਰਸ਼ਾਸਨ ਦਾ ਵੀ ਲੱਗਿਆ ਹੋਇਆ, ਕਿਉਂਕਿ ਰਲ ਮਿਲ ਕੇ ਇਹਨਾਂ ਨੇ ਕਾਰਵਾਈ ਕਰਨੀ ਆ ਬਾਰਡਰ ਤੇ ਜਦੋਂ ਵੀ ਕਰਨੀ ਆ। ਤੇ ਰਾਤ ਨੂੰ ਸਾਡਾ ਫਰਜ਼ ਹੈ ਵੀ ਨੌਜਵਾਨ ਉੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਉਣ, ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨਾ ਉੱਥੋਂ ਚੱਕ ਕੇ ਲੈ ਜੇ। ਕਿਉਂਕਿ ਬਾਬਾ ਜੀ ਜੇ ਕਿਤੇ ਵੀ ਕਾਮਯਾਬ ਹੋ ਗਏ ਨਾ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ 'ਚ, ਭੁੱਲ ਜਿਓ ਕਦੇ ਜ਼ਿੰਦਗੀ ਦੇ ਅੰਦਰ ਤੁਸੀਂ ਕਦੇ ਅੰਦੋਲਨ ਵੀ ਲੜ ਲਓਗੇ ਕੋਈ, ਠੀਕ ਹੈ, ਭੁੱਲ ਜਿਓ, ਹੈ ਨਾ। ਫਿਰ ਤਾਂ ਸਾਈਨ ਕਰਕੇ ਨਾ ਜ਼ਮੀਨਾਂ ਕੋਰਪੋਰੇਟ ਦੇ ਨਾਮ ਕਰਾ ਦਿਓ, ਠੀਕ ਹੈ। ਮੋਦੀ ਹੁਣੀ ਨੇ ਸਿੱਧੇ ਅੰਬਾਨੀ ਅਡਾਨੀ ਦੇ, ਠੀਕ ਹੈ, ਚਮਚੇ ਲਾ ਲਓ ਨਾ। ਉਹ ਬਾਂਦਰ ਨਹੀਂ ਹੁੰਦਾ ਇੱਕ, ਉਹ ਟਪੂਸੀਆਂ ਜੀ ਮਾਰੀ ਜਾਂਦਾ, ਕੰਨ ਜੇ ਭਰ ਦਿੰਦੇ ਆ, ਖਿਲਾਉਣਾ ਚਾਹੁੰਦਾ, ਉਹ ਕੰਮ ਮੋਦੀ ਹੁਣਾਂ ਦਾ ਬਾਬਾ ਜੀ, ਠੀਕ ਹੈ। ਉਹਨਾਂ ਦੇ ਕੰਨ ਮਰੋੜ ਦਿੰਦੇ ਨੇ ਅੰਬਾਨੀ ਅਡਾਨੀ, ਉਵੇਂ ਚੱਲੀ ਜਾਂਦਾ ਆ। ਨਹੀਂ ਇੱਕ ਰਾਜੇ ਦਾ ਫਰਜ਼ ਹੁੰਦਾ ਆ ਵੀ ਮੇਰੇ ਦੇਸ਼ ਦੀ ਪਰਜਾ ਸੜਕਾਂ ਦੇ ਉੱਤੇ ਆ, ਵੀ ਇੱਕ ਬੰਦਾ ਪੈਂਤੀ ਦਿਨਾਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਾ ਹੋਇਆ, ਕਿ ਸਾਰਾ ਨਹੀਂ ਸਾਰ ਨਹੀਂ ਲੈ ਸਕਦੀਆਂ ਸਰਕਾਰਾਂ, ਠੀਕ ਹੈ। ਜਿਹੜੇ ਇੱਥੇ ਦੀ ਆਮ ਆਦਮੀ ਪਾਰਟੀ ਸਰਕਾਰ ਆ, ਉਹ ਵੀ ਡਰਾਮੇਬਾਜ਼ੀ ਕਰਨ ਆਉਂਦੇ ਨੇ ਉੱਥੇ, ਹਨਾ। ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਐਡੇ ਐਡੇ ਕੈਡਰ ਨੇ ਤੁਹਾਡੇ ਕੋਲ, ਇੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ, ਪਚਾਨਵੇਂ ਐਮਐਲਏ ਬਣਾ ਕੇ ਦਿੱਤੇ, ਲਾਓ ਜਾ ਕੇ ਦਿੱਲੀ ਧਰਨਾ, ਠੀਕ ਹੈ। ਲੈ ਜਾਓ ਦਸ ਦਸ ਹਜ਼ਾਰ ਦਾ ਇਕੱਠ ਇੱਕ ਇੱਕ ਐਮਐਲਏ ਲੈ ਕੇ ਜਾਵੇ, ਕਿੰਨੇ ਬਣ ਜਾਂਦੇ ਨੇ, ਪਚਾਨਵੇਂ ਐਮਐਲਏ ਦੇ, ਪਰ ਕਰਨਾ ਨਹੀਂ ਨਾ ਬਾਬਾ ਜੀ, ਰੋਟੀਆਂ ਸੇਕਣੀਆਂ ਨੇ ਸਿਰਫ, ਹੈ ਨਾ? ਕਿਉਂਕਿ ਜੇ ਅੰਬਾਨੀ ਅਡਾਨੀ ਮੋਦੀ ਨੂੰ ਦਿੰਦਾ ਨਾ ਇੱਕ ਹਜ਼ਾਰ ਕਰੋੜ ਰੁਪਇਆ, ਤਾਂ ਦੋ ਚਾਰ ਸੌ ਕਰੋੜ ਰੁਪਇਆ ਇਹਨਾਂ ਨੂੰ ਵੀ ਦਿੰਦਾ ਆਮ ਆਦਮੀ ਪਾਰਟੀ ਵਾਲਿਆਂ ਨੂੰ, ਵੀ ਤੁਸੀਂ ਵੀ ਨਾ ਬੋਲੋ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੁਣ ਤਾਂ ਸਾ ਬਾਈ ਆਪਣਾ ਰੋਡ ਨਿਕਲ ਰਹੇ ਨੇ, ਕਿੰਨੇ ਰੋਡ ਚਾਰੇ ਪਾਸੇ ਨੂੰ ਵਿਛ ਰਹੇ ਨੇ ਨਾ। ਕਿਉਂ ਵਿਛ ਰਹੇ ਨੇ? ਇਹਨਾਂ ਨੇ ਵਪਾਰ ਕਰਨਾ ਆ, ਕੋਰਪੋਰੇਟ ਦੀ ਅੱਖ ਆ ਵੀ ਕਰੋਨਾ ਦੇ ਅੰਦਰ ਸਭ ਕੁਝ ਫੈਲ ਹੋ ਗਿਆ ਸੀਗਾ, ਖੇਤੀ ਬਚੀ ਸੀਗੀ, ਠੀਕ ਆ? ਇਹ ਖੇਤੀ ਦੇ ਹੱਥ ਪਾਓ, ਹੈ ਨਾ? ਕੱਲ ਨੂੰ ਸਾਰੇ ਏਸ਼ੀਆ ਦੇ ਅੰਦਰ, ਯੂਰਪ ਦੇ ਅੰਦਰ ਇਹਨਾਂ ਨੇ ਵਪਾਰ ਕਰਨੇ ਆ। ਸਿਰਫ ਤੁਸੀਂ ਪੰਜ ਚਾਰ ਸਾਲ ਨਾ ਸਿਰ ਜੋੜ ਕੇ ਸੰਘਰਸ਼ ਕਰ ਲੋਗੇ ਬਾਬਾ ਜੀ, ਇੱਥੇ ਹੀ ਨਹੀਂ ਮਿਲਣੀਆਂ, ਖੁੱਟ ਖੁੱਟ ਜ਼ਮੀਨਾਂ ਦੇ ਰੇਟ ਕਰੋੜਾਂ 'ਚ ਹੋਣਗੇ, ਠੀਕ ਹੈ? ਇੰਨੀ ਫਸਲਾਂ ਸਭ ਕੁਝ ਸਾਨੂੰ ਮਿਲੂਗਾ, ਬਾਬੇ ਦੀ ਮਿਹਰ ਹੋ ਗਈ, ਹੈ ਨਾ? ਪਰ ਬਾਬਾ ਜੀ ਅੱਜ ਸਾਡੇ ਬੱਚੇ ਨਾ ਦੂਰ ਹੋ ਰਹੇ ਨੇ ਇਸ ਕਿੱਤੇ ਤੋਂ, ਇਸ ਕਰਕੇ ਹੋ ਰਹੇ ਨੇ ਵੀ ਸਾਡੇ ਕੋਲ ਮੁੱਲ ਨਹੀਂ ਹੈਗਾ। ਸਾਡੇ ਬੱਚੇ ਅੱਜ ਕੈਨੇਡਾ ਅਮਰੀਕਾ ਜਾਣ ਨੂੰ ਮਜਬੂਰ ਹੋਏ ਪਏ ਨੇ, ਹਨਾ? ਇਸ ਕਰਕੇ ਵੀ ਸਾਡਾ ਕਿੱਤਾ ਮਜ਼ਬੂਤ ਨਹੀਂ ਹੈਗਾ, ਸਾਨੂੰ ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲਦਾ, ਹੈ ਨਾ? ਤੇ ਬਾਈ ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਆ। ਐਮਐਸਪੀ ਦੀ ਲੜਾਈ ਦੇ ਉੱਤੇ ਕੋਈ ਲੜਾਈ ਨਹੀਂ ਹੋਰ ਕਿਸਾਨੀ ਦੀ ਹੈਗੀ, ਹੈ ਨਾ? ਜਦੋਂ ਅਸੀਂ ਇਹ ਲੜਾਈ ਜਿੱਤ ਜਾਂਗੇ ਨਾ, ਫੇਰ ਅਸੀਂ ਹੋਰ ਲੜਾਈਆਂ ਲੜਨ ਵਾਸਤੇ ਤਕੜੇ ਹੋਵਾਂਗੇ। ਅਸੀਂ ਤਾਂ ਇੰਨਾ ਤੱਕ ਸੋਚਦੇ ਹਾਂ ਵੀ ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ ਮੋਦੀ ਉਹਨਾਂ ਨੂੰ, ਠੀਕ ਹੈ? ਤੁਸੀਂ ਅੱਜ ਸੰਘਰਸ਼ ਕਰ ਰਹੇ ਹੋ ਨਾ, ਤੁਸੀਂ ਇਕੱਲਾ ਸੰਘਰਸ਼ ਕਿਸਾਨੀ ਵਾਸਤੇ ਨਹੀਂ ਕਰ ਰਹੇ, ਤੁਸੀਂ ਰਾਜ ਪਿੱਛੇ ਵੀ ਸੰਘਰਸ਼ ਕਰ ਰਹੇ ਹੋ, ਜਿਹੜਾ ਧਰਮ ਦਾ ਰਾਜ ਆਉਣਾ ਆ, ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਕੇ ਦਿਖਾਇਆ ਸੀਗਾ, ਕਿਉਂਕਿ ਉਹ ਸਭ ਨੂੰ ਇੱਕ ਅੱਖ ਨਾਲ ਦੇਖਦੇ ਸੀਗੇ। ਮੰਦਿਰ ਦਾ ਵੀ ਸਨਮਾਨ ਹੁੰਦਾ ਸੀਗਾ, ਮਸਜਿਦ ਦਾ ਵੀ ਹੁੰਦਾ ਸੀ, ਸਾਰੇ ਕਿੱਤਿਆਂ ਦਾ ਹੁੰਦਾ ਸੀਗਾ, ਹਨਾ? ਸਾਰੇ ਲੋਕ ਸੁਖੀ ਵਸਦੇ ਸੀ, ਹਨਾ? ਇਹੋ ਜਿਹਾ ਰਾਜ ਤੁਸੀਂ ਕਰਕੇ ਦਿਖਾਣਾ, ਕਿਉਂਕਿ ਤੁਸੀਂ ਨਾ ਸਰਬੱਤ ਦੇ ਭਲੇ ਦੀ ਲੜਾਈ ਲੜ ਰਹੇ ਹੋ, ਠੀਕ ਹੈ? ਅਸੀਂ ਕੋਈ ਆਪਣੇ ਵਾਸਤੇ ਨਹੀਂ ਲੜ ਰਹੇ, ਅਸੀਂ ਸਭ ਨੂੰ ਬਚਾਉਣ ਦੀ ਵੀ ਅੰਨ ਨਾ ਇੰਨਾ ਮਹਿੰਗਾ ਨਾ ਹੋ ਜੇ ਵੀ ਇਹ ਲੋਕਾਂ ਦੇ ਮੂੰਹਾਂ 'ਚ ਵੀ ਨਾ ਜਾ ਪਾਵੇ ਜਦੋਂ ਕੋਰਪੋਰੇਟ ਦੇ ਹੱਥ 'ਚ ਚਲਾ ਗਿਆ, ਹੈ ਨਾ? ਤੁਸੀਂ ਕਾਇਨਾਤ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੋ ਤੇ ਆਪਣੇ ਰਾਜ ਨੂੰ ਲੈ ਕੇ ਆਉਣ ਦੀ ਲੜਾਈ ਲੜ ਰਹੇ ਹੋ। ਵਾਹਿਗੁਰੂ ਮਿਹਰ ਕਰੂਗਾ, ਇਸ ਦੇਸ਼ ਦੇ ਉੱਤੇ ਨਾ ਆ ਸਰਦਾਰ ਰਾਜ ਕਰਨਗੇ, ਆ ਦਾੜੇ ਵਾਲੇ ਲੋਕ ਰਾਜ ਕਰਨਗੇ। ਬਾਬੇ ਨਾਨਕ ਦੇ ਫਲਸਫੇ ਦੇ ਉੱਤੇ, ਸਰਬੱਤ ਦੇ ਫਲਸਫੇ ਦੇ ਉੱਤੇ ਅਸੀਂ ਸਰਕਾਰਾਂ ਬਣਾਵਾਂਗੇ ਤੇ ਇਸ ਦੇਸ਼ ਦੇ ਉੱਤੇ ਰਾਜ ਕਰਾਂਗੇ ਔਰ ਦੁਨੀਆ ਨੂੰ ਦਿਖਾਵਾਂਗੇ ਵੀ ਖਾਲਸਾ ਰਾਜ ਕੀ ਚੀਜ਼ ਆ। ਸਤਿ ਸ੍ਰੀ ਅਕਾਲ। ਬਈ ਤਾਂ ਹੀ ਅਸੀਂ ਲੜ ਰਹੇ ਹਾਂ, ਤਾਂ ਹੀ ਅਕਾਲ ਪੁਰਖ ਨੇ ਡਿਊਟੀ ਲਾਈ ਹੋਈ ਆ ਵੀ ਤਕੜੇ ਹੋ, ਲਾਮਬੰਦ ਹੋ, ਹੈ ਨਾ, ਸਾਰੇ ਦੇ ਸਾਰੇ, ਔਰ ਨਿੱਤਰ ਕੇ ਆਓ ਵੀ ਕਿਹੜੇ ਲੀਡਰ ਤੁਹਾਨੂੰ ਅੱਗੇ ਲੈ ਕੇ ਜਾਣਗੇ ਔਰ ਕਿਹੜੇ ਲੀਡਰ, ਕਿਨ ਲੀਡਰਾਂ ਤੋਂ ਪਾਸਾ ਵੱਟਣਾ ਆਪਾਂ ਨੇ, ਹਨਾ, ਆਉਣ ਵਾਲੇ ਟਾਈਮ ਦੇ ਅੰਦਰ। ਜਿਹੜਿਆਂ ਨੂੰ ਵਹਿਮ ਆ ਨਾ ਵੱਡੇ ਵੱਡੇ ਲੀਡਰਾਂ ਨੂੰ ਵੀ ਅੱਜ ਅਸੀਂ ਆ ਨਹੀਂ ਰਹੇ, ਸਮਰਥਨ ਨਹੀਂ ਦੇ ਰਹੇ, ਠੀਕ ਆ, ਵੀ ਸਾਡਾ ਕੁਝ ਨਹੀਂ ਜਾਣਾ, ਲੱਗ ਜੂਗਾ ਉਹਨਾਂ ਨੂੰ ਪਤਾ। ਅੰਗਰੇਜ਼ਾਂ ਦੇ ਟਾਈਮ 'ਚ ਜਿਹੜੇ ਟੋਲ ਹੁੰਦੇ ਸੀ ਨਾ, ਜਿਹੜੇ ਗੱਦਾਰ ਹੁੰਦੇ ਸੀ, ਅੱਜ ਵੀ ਉਹ ਵੱਜਦੇ ਨੇ, ਠੀਕ ਹੈ। ਜਿਹੜੇ ਪਿੰਡਾਂ 'ਚ ਲੋਕ ਨਿਕਲਦੇ ਨਹੀਂ ਹੈਗੇ, ਜਿਹੜੇ ਵੱਡੇ ਆਪਣਾ ਧਨਾਢ ਬਣੇ ਹੋਏ ਨੇ ਪੰਜਾਹ ਪੰਜਾਹ ਸੌ ਸੌ ਕਿੱਲਿਆਂ ਵਾਲੇ, ਠੀਕ ਹੈ। ਬਈ ਆਪਾਂ ਤਾਂ ਦੱਸ ਕੇ ਮਰਾਂਗੇ ਆਪਣੇ ਬੱਚਿਆਂ ਨੂੰ ਵੀ ਜਦੋਂ ਅਸੀਂ ਸੜਕਾਂ ਤੇ ਬੈਠੇ ਹੁੰਦੇ ਸੀ ਨਾ, ਆਹ ਲੋਕ ਗੱਦਾਰ ਸੀਗੇ, ਆਹ ਘਰਾਂ ਕੰਬਲਾਂ 'ਚ ਸੌਂਦੇ ਹੁੰਦੇ ਸੀਗੇ, ਠੀਕ ਹੈ। ਇਹ ਇਹ ਲਿਖੇ ਜਾਂਦੇ ਨੇ ਇਤਿਹਾਸ ਬਾਬਾ ਜੀ, ਪਿੰਡਾਂ ਦੇ ਵੀ ਲਿਖੇ ਜਾਂਦੇ ਨੇ, ਲੀਡਰਾਂ ਦੇ ਵੀ ਲਿਖੇ ਜਾਣਗੇ, ਮਿਲ ਜਾਣਗੇ ਸਾਰਿਆਂ ਨੂੰ ਰਿਜ਼ਲਟ, ਹੈ ਨਾ। ਬਹੁਤ ਜ਼ੋਰ ਲਾਇਆ ਸੀ ਇਹਨਾਂ ਵੀ ਏਕਤਾ ਹੋ ਜੇ, ਏਕਤਾ ਹੋ ਜੇ, ਪਰ ਧੌਣ ਤੇ ਕਿੱਲੇ ਹੀ ਬਹੁਤ ਵੱਡੇ ਨੇ ਇਹਨਾਂ ਦੇ, ਨਿਕਲਦੇ ਨਹੀਂ ਹੈਗੇ।
ਕੱਢੂਗੀ ਸੰਗਤ ਇੱਕਦਮ, ਠੀਕ ਹੈ ਨਾ? ਕਿਉਂਕਿ ਸੰਗਤ ਲੀਡਰ ਬਣਾਉਂਦੀ ਆ, ਸੰਗਤ ਮੋਰਚੇ ਜਿੱਤਦੀ ਆ, ਸੰਗਤ ਫੈਸਲਾ ਕਰਨ ਵਾਲੀ ਹੁੰਦੀ ਆ ਸਾਰਾ। ਪਰ ਸੰਗਤ ਤਕੜੀ ਹੋਵੇ। ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਨੇ ਪੰਜਾਬ ਦੇ, ਜੇ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡਾਂ ਚੋਂ ਟਰਾਲੀਆਂ ਲਿਆ ਕੇ ਨਾ ਅਸੀਂ ਖਨੌਰੀ ਬਾਰਡਰ ਤੇ ਖੜੀ ਕਰ ਦਈਏ, ਸਰਕਾਰ ਦੀ ਮਜਾਲ ਕੀ ਆ ਸਰਕਾਰ ਝੁਕੇ ਨਾ। ਅਸੀਂ ਤਾਂ ਪਹਿਲਾਂ ਸੈਂਟਰ ਸਰਕਾਰ ਝੁਕਾ ਕੇ ਆਏ ਹੋਏ ਆ, ਠੀਕ ਆ? ਬਹੁਤ ਤਕੜੇ ਜਜ਼ਬੇ ਨੇ ਇਸ ਕੌਮ ਦੇ ਅੰਦਰ। ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਅਸੀਂ ਬਾਬੇ ਨਾਨਕੇ ਦੀ ਕੌਮ ਦੇ ਅੰਦਰ ਅਸੀਂ ਜਨਮ ਲਿਆ ਹੈ ਨਾ। ਐਨੀ ਚੜ੍ਹਦੀ ਕਲਾ ਵਾਲੇ ਲੋਕ, ਐਨੀ ਚੜ੍ਹਦੀ ਕਲਾ ਵਾਲੇ ਲੋਕ, ਐਨਾ ਸਰਬੱਤ ਦਾ ਭਲਾ ਮੰਗਦੇ ਨੇ, ਵੰਡ ਕੇ ਛਕਣ ਵਾਲੇ ਲੋਕ। ਸਿੱਖੀ ਸਿਦਕ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਪੈਂਤੀ ਦਿਨਾਂ ਤੋਂ ਬਾਬਾ ਜੀ ਭੁੱਖੇ ਨੇ ਸਿੱਖੀ ਸਿਦਕ ਦੇ ਉੱਤੇ, ਹੈ ਨਾ? ਉਹ ਇੱਕ ਸੌ ਇੱਕ ਮਰਜੀਵੜੇ, ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਸੱਟਾਂ ਲੱਗਣਗੀਆਂ ਵੀ, ਹੈ ਨਾ? ਔਰ ਫੇਰ ਉਹ ਜਾ ਕੇ ਪੈਦਲ ਕੂਚ ਕਰਦੇ ਨੇ, ਸੱਟਾਂ ਖਾ ਕੇ ਫੇਰ ਵਾਪਸ ਆਉਂਦੇ ਨੇ। ਇਹ ਕਿੰਨੀ ਤਾਕਤ ਦਿੱਤੀ ਹੋਈ ਹੈ ਸਾਨੂੰ ਬਾਣੀ ਨੇ, ਹੈ ਨਾ? ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਨੌਜਵਾਨਾਂ ਨੂੰ, ਬਾਣੀ ਨਾਲ ਜੁੜੋ, ਬਾਣੀ ਦੀ ਤਾਕਤ ਆ, ਗੁਰੂ ਨਾਲ ਜੁੜੋ, ਠੀਕ ਹੈ ਨਾ? ਆਪਣੇ ਇਤਿਹਾਸ ਨਾਲ ਜੁੜੋ। ਕੋਈ ਨਹੀਂ ਹਰਾ ਸਕਦਾ ਸਾਨੂੰ। ਕੋਈ ਮੋਦੀ 'ਚ ਤਾਕਤ ਨਹੀਂ ਹੈਗੀ, ਕਿਸੇ ਅੰਬਾਨੀ ਅਡਾਨੀ 'ਚ ਤਾਕਤ ਨਹੀਂ ਹੈਗੀ, ਸਾਡੇ ਸਿਰ ਤੇ ਅਕਾਲ ਪੁਰਖ ਦਾ ਹੱਥ ਆ। ਆਪਾਂ ਜਿੱਤਾਂਗੇ, ਮੋਰਚਾ ਫਤਿਹ ਕਰਾਂਗੇ। ਪਰ ਚੜ੍ਹਦੀ ਕਲਾ 'ਚ ਰਹਿ ਕੇ ਖਨੌਰੀ ਬਾਰਡਰ ਨੂੰ ਤਕੜਾ ਕਰੋ, ਉੱਥੇ ਡਿਊਟੀਆਂ ਨਿਭਾਓ। ਬਾਕੀ ਨਿਮਾਣੇ ਜਿਹੇ ਬੱਚੇ ਆ, ਕੁਝ ਵੀ ਗਲਤ ਗਲਤ ਬੋਲਿਆ ਗਿਆ ਹੋਵੇ, ਉਸ ਪਿੱਛੇ ਵੀ ਤੁਹਾਡੇ ਤੋਂ ਹੱਥ ਬੰਨ੍ਹ ਕੇ ਮਾਫੀ ਮੰਗਦੇ ਆ। ਗੱਜ ਕੇ ਫਤਿਹ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਇਹ ਸਨ ਜੀ ਸਾਡੇ ਨਵਦੀਪ।